ਸਤਿ ਸ਼੍ਰੀ ਅਕਾਲ ਦੋਸਤੋ, ਸਾਡੇ ਚੈਨਲ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਦੋਸਤੋ, ਕਰੀਬ ਚਾਰ ਸੌ ਸਾਲਾਂ ਦੇ ਬਾਅਦ ਬਾਈ ਸਤੰਬਰ ਤੋਂ ਸ਼ੁਰੂ ਹੋਣ ਵਾਲੀ ਸ਼ਾਰਦੀय ਨਵਰਾਤਰੀ ਤੋਂ ਬਾਅਦ ਬਾਰਾਂ ਵਿੱਚੋਂ ਇਹਨਾਂ ਚਾਰ ਰਾਸ਼ੀਆਂ ਦੀ ਕਿਸਮਤ ਚਮਕਣ ਵਾਲੀ ਹੈ। ਦੋਸਤੋ, ਸਦੀਆਂ ਦੇ ਬਾਅਦ ਇਸ ਸਾਲ ਦੋ ਹਜ਼ਾਰ ਪੱਚੀ ਦੀ ਨਵਰਾਤਰੀ ਦੇ ਵਿੱਚ ਇੱਕ ਬਹੁਤ ਹੀ ਖਾਸ ਅਤੇ ਦੁਰਲੱਭ ਸੰਜੋਗ ਬਣਨ ਜਾ ਰਿਹਾ ਹੈ, ਕਿਉਂਕਿ ਇਸ ਨਵਰਾਤਰੀ ਤੋਂ ਇੱਕ ਦਿਨ ਪਹਿਲਾਂ ਇਸ ਸਾਲ ਦਾ ਸਭ ਤੋਂ ਵੱਡਾ ਅਤੇ ਆਖਰੀ ਸੂਰਜ ਗ੍ਰਹਿਣ ਲੱਗਣ ਵਾਲਾ ਹੈ, ਜਿਸ ਦੇ ਪ੍ਰਭਾਵ ਦੇ ਨਾਲ ਇਸ ਨਵਰਾਤਰੀ ਦੇ ਵਿੱਚ ਇਹਨਾਂ ਚਾਰ ਰਾਸ਼ੀਆਂ ਦੀ ਕਿਸਮਤ ਚਮਕਣ ਵਾਲੀ ਹੈ ਅਤੇ ਇਹਨਾਂ ਨੂੰ ਅਮੀਰ ਬਣਨ ਤੋਂ ਖੁਦ ਵਿਧਾਤਾ ਵੀ ਨਹੀਂ ਰੋਕ ਸਕਦੇ। ਦੋਸਤੋ, ਬਾਈ ਸਤੰਬਰ ਸ਼ਾਰਦੀय ਨਵਰਾਤਰੀ ਤੋਂ ਇਹਨਾਂ ਚਾਰ ਰਾਸ਼ੀਆਂ ਦੇ ਜੀਵਨ ਦੇ ਵਿੱਚ ਅਜਿਹੇ ਬਦਲਾਵ ਆਉਣਗੇ ਜਿਨ੍ਹਾਂ ਨੂੰ ਤੁਸੀਂ ਸਾਰੀ ਉਮਰ ਭੁੱਲ ਨਹੀਂ ਪਾਓਗੇ। ਆਖਰ ਇਸ ਨਵਰਾਤਰੀ ਵਿੱਚ ਇਹਨਾਂ ਚਾਰ ਰਾਸ਼ੀਆਂ ਲਈ ਕੀ ਖਾਸ ਹੋਵੇਗਾ, ਇਹ ਜਾਣਨ ਲਈ ਵੀਡੀਓ ਨੂੰ ਪੂਰਾ ਜ਼ਰੂਰ ਸੁਣੋ। ਇਸ ਦੇ ਨਾਲ ਹੀ ਅਸੀਂ ਤੁਹਾਨੂੰ ਇਹ ਵੀ ਦੱਸ ਦਵਾਂਗੇ ਕਿ ਇਹਨਾਂ ਚਾਰ ਰਾਸ਼ੀ ਵਾਲਿਆਂ ਨੂੰ ਕਿਹੜੇ ਉਪਾਅ ਕਰਨੇ ਹੋਣਗੇ ਤਾਂ ਜੋ ਉਹਨਾਂ ਨੂੰ ਮਿਲਣ ਵਾਲੇ ਸ਼ੁਭ ਫਲਾਂ ਵਿੱਚ ਕੋਈ ਵੀ ਰੁਕਾਵਟ ਨਾ ਆਵੇ। ਤਾਂ ਦੋਸਤੋ, ਜੇ ਤੁਸੀਂ ਵੀ ਆਪਣੇ ਜੀਵਨ ਵਿੱਚ ਮਾਤਾ ਰਾਣੀ ਦੀ ਕਿਰਪਾ ਪ੍ਰਾਪਤ ਕਰਨਾ ਚਾਹੁੰਦੇ ਹੋ ਤਾਂ ਵੀਡੀਓ ਨੂੰ ਲਾਈਕ ਕਰਕੇ ਕਮੈਂਟ ਬਾਕਸ ਦੇ ਵਿੱਚ ਜੈ ਮਾਤਾ ਦੀ ਜ਼ਰੂਰ ਲਿਖੋ। ਦੋਸਤੋ, ਇਸ ਵਾਰ ਸ਼ਾਰਦੀय ਨਵਰਾਤਰੀ ਸਤੰਬਰ ਦੇ ਮਹੀਨੇ ਦੇ ਵਿੱਚ ਸ਼ੁਰੂ ਹੋਣ ਜਾ ਰਹੀ ਹੈ। ਪਿੱਤਰ ਪੱਖ ਦੇ ਖਤਮ ਹੋਣ ਤੋਂ ਤੁਰੰਤ ਬਾਅਦ ਹੀ ਇਹ ਪਵਿੱਤਰ ਤਿਉਹਾਰ ਸ਼ੁਰੂ ਹੋਵੇਗਾ। ਇਸ ਵਾਰ ਸ਼ਾਰਦੀय ਨਵਰਾਤਰੀ ਬਾਈ ਸਤੰਬਰ ਤੋਂ ਸ਼ੁਰੂ ਹੋ ਰਹੀ ਹੈ ਤੇ ਇਹ ਤਿਉਹਾਰ ਦਸ ਦਿਨਾਂ ਤੱਕ ਚੱਲੇਗਾ, ਜੋ ਆਪਣੇ ਆਪ ਵਿੱਚ ਇੱਕ ਵਿਸ਼ੇਸ਼ ਸੰਜੋਗ ਹੈ। ਨਵਰਾਤਰੀ ਦੇ ਦੌਰਾਨ ਸ਼ਰਧਾਲੂ ਮਾਤਾ ਦੁਰਗਾ ਦੇ ਨੌ ਰੂਪਾਂ ਦੀ ਪੂਜਾ ਕਰਦੇ ਹਨ ਅਤੇ ਵਰਤ, ਉਪਵਾਸ, ਸੰਜਮ ਭਰਿਆ ਜੀਵਨ ਅਤੇ ਸਾਤਵਿਕ ਭੋਜਨ ਦਾ ਪਾਲਣ ਕਰਦੇ ਹਨ। ਅਸੀਂ ਤੁਹਾਨੂੰ ਦੱਸਣਾ ਚਾਹਾਂਗੇ ਕਿ ਇਸ ਵਾਰ ਨਵਰਾਤਰੀ ਦੀ ਚੌਥੀ ਤਰੀਕ ਪੰਜੀ ਅਤੇ ਛੱਬੀ ਸਤੰਬਰ ਦੋਵੇਂ ਦਿਨ ਰਹੇਗੀ। ਇਸ ਕਾਰਨ ਇਸ ਸਾਲ ਨਵਰਾਤਰੀ ਦਸ ਦਿਨਾਂ ਤੱਕ ਮਨਾਈ ਜਾਵੇਗੀ। ਨੌਵੀਂ ਤਰੀਕ ਇੱਕ ਅਕਤੂਬਰ ਨੂੰ ਅਤੇ ਅਗਲੇ ਦਿਨ ਯਾਨੀ ਦੋ ਅਕਤੂਬਰ ਨੂੰ ਵਿਜੇ ਦਸ਼ਮੀ ਦੁਸਹਿਰੇ ਦਾ ਤਿਉਹਾਰ ਮਨਾਇਆ ਜਾਵੇਗਾ। ਉਹਨਾਂ ਨੇ ਦੱਸਿਆ ਹੈ ਕਿ ਇਸ ਵਾਰ ਦੇਵੀ ਹਾਥੀ ਤੇ ਆਗਮਨ ਕਰ ਰਹੀ ਹੈ, ਜੋ ਖੁਸ਼ਹਾਲੀ, ਖੁਸ਼ੀ ਅਤੇ ਸਿਹਤ ਦੇ ਨਜ਼ਰੀਏ ਤੋਂ ਬਹੁਤ ਹੀ ਸ਼ੁਭ ਸੰਕੇਤ ਹੈ। ਨਾਲ ਹੀ ਇਹ ਨਵਰਾਤਰੀ ਰਾਸ਼ਟਰ ਦੀ ਤਰੱਕੀ ਅਤੇ ਪ੍ਰਗਤੀ ਲਈ ਵੀ ਬਹੁਤ ਮਹੱਤਵਪੂਰਨ ਰਹੇਗੀ। ਸਾਲ ਦੋ ਹਜ਼ਾਰ ਪੱਚੀ ਵਿੱਚ ਸ਼ਾਰਦੀ ਨਵਰਾਤਰੀ ਦੀ ਸ਼ੁਰੂਆਤ ਸੋਮਵਾਰ ਬਾਈ ਸਤੰਬਰ ਨੂੰ ਹੋ ਰਹੀ ਹੈ। ਨਵਰਾਤਰੀ ਦੇ ਪਹਿਲੇ ਦਿਨ ਘਟ ਸਥਾਪਨਾ ਦੇ ਨਾਲ ਦੇਵੀ ਸ਼ਕਤੀ ਦਾ ਆਵਾਹਨ ਕੀਤਾ ਜਾਂਦਾ ਹੈ। ਅਤੇ ਇਸ ਵਾਰ ਨਵਰਾਤਰੀ ਤੇ ਖੁਸ਼ਕਿਸਮਤ ਰਾਸ਼ੀਆਂ ਦੀ ਗੱਲ ਕਰੀਏ ਤਾਂ ਜਿਨ੍ਹਾਂ ਤੇ ਮਾਂ ਦੁਰਗਾ ਦੀ ਵਿਸ਼ੇਸ਼ ਕਿਰਪਾ ਹੋਣ ਵਾਲੀ ਹੈ। ਮਾਤਾ ਰਾਣੀ ਇਹਨਾਂ ਚਾਰ ਰਾਸ਼ੀਆਂ ਨੂੰ ਇੰਨਾ ਪੈਸਾ ਦੇਵੇਗੀ ਕਿ ਤੁਹਾਡੀ ਝੋਲੀ ਘੱਟ ਪੈ ਜਾਵੇਗੀ। ਜੇ ਤੁਸੀਂ ਪੂਰੇ ਵਿਧੀ ਵਿਧਾਨ ਦੇ ਨਾਲ ਆਪਣੀ ਰਾਸ਼ੀ ਨੂੰ ਧਿਆਨ ਵਿੱਚ ਰੱਖਦੇ ਹੋਏ ਪੂਜਾ ਕਰਦੇ ਹੋ, ਤੁਹਾਡੀ ਪਤਨੀ ਜਾਂ ਫਿਰ ਕੰਨਿਆਵਾਂ ਨੂੰ ਇਹਨਾਂ ਦਿਨਾਂ ਵਿੱਚ ਤੋਹਫੇ ਦਿੰਦੇ ਹੋ ਤਾਂ ਤੁਹਾਡੇ ਲਈ ਇਹ ਬਹੁਤ ਹੀ ਸ਼ੁਭ ਹੋਵੇਗਾ।
ਰਾਸ਼ੀ ਦੇ ਅਨੁਸਾਰ ਕੀ ਤੋਹਫੇ ਦੇਣੇ ਹਨ, ਕਿਹੋ ਜਿਹਾ ਖਾਸ ਭੋਜਨ ਕਰਨਾ ਹੈ, ਇਹ ਵੀ ਅਸੀਂ ਅੱਗੇ ਤੁਹਾਨੂੰ ਦੱਸਾਂਗੇ। ਪਰ ਉਸ ਤੋਂ ਪਹਿਲਾਂ ਅਸੀਂ ਤੁਹਾਨੂੰ ਬੇਨਤੀ ਕਰਦੇ ਹਾਂ ਕਿ ਵੀਡੀਓ ਨੂੰ ਲਾਈਕ ਕਰ ਦਿਓ ਦੋਸਤੋ, ਇਸ ਨੂੰ ਸ਼ੇਅਰ ਕਰ ਦਿਓ। ਜੇ ਤੁਸੀਂ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਇਸ ਨਵਰਾਤਰੀ ਤੇ ਪਹਿਲੀ ਖੁਸ਼ਕਿਸਮਤ ਰਾਸ਼ੀ ਹੈ ਜੀ ਮੇਖ ਰਾਸ਼ੀ। ਮੇਖ ਰਾਸ਼ੀ ਵਾਲਿਆਂ ਲਈ ਅਚਾਨਕ ਧਨ ਲਾਭ ਦੇ ਯੋਗ ਇਸ ਮੌਕੇ ਤੇ ਬਣ ਰਹੇ ਹਨ। ਕਿਸੇ ਖਾਸ ਵਿਅਕਤੀ ਨਾਲ ਮੁਲਾਕਾਤ ਹੋਣ ਤੇ ਤੁਹਾਨੂੰ ਲਾਭ ਹੋਵੇਗਾ। ਪੁਰਾਣੀਆਂ ਚੱਲੀਆਂ ਆ ਰਹੀਆਂ ਸਮੱਸਿਆਵਾਂ ਤੋਂ ਇਸ ਸਮੇਂ ਛੁਟਕਾਰਾ ਮਿਲੇਗਾ। ਨੌਕਰੀ ਪੇਸ਼ਾ ਲੋਕਾਂ ਨੂੰ ਨੌਕਰੀ ਵਿੱਚ ਚੰਗੇ ਨਤੀਜੇ ਮਿਲਣਗੇ, ਜਿਸ ਨਾਲ ਤੁਹਾਡਾ ਰੁਤਬਾ ਵਧੇਗਾ। ਪਹਿਲਾਂ ਸੋਚੇ ਹੋਏ ਕੰਮ ਬਣ ਸਕਣਗੇ, ਅਟਕੇ ਹੋਏ ਕੰਮ ਪੂਰੇ ਹੋਣ ਵਾਲੇ ਹਨ। ਕਾਰਜ ਖੇਤਰ ਅਤੇ ਵਪਾਰ ਵਿੱਚ ਕਿਸਮਤ ਸਾਥ ਦੇਵੇਗੀ। ਨਵੀਆਂ ਜ਼ਿੰਮੇਵਾਰੀਆਂ ਮਿਲ ਸਕਦੀਆਂ ਹਨ। ਬਹੁਤ ਜ਼ਿਆਦਾ ਧਨ ਪ੍ਰਾਪਤ ਹੋ ਸਕਦਾ ਹੈ। ਲੱਖਪਤੀ, ਕਰੋੜਪਤੀ ਬਣਨਾ ਤੁਹਾਡੀ ਕਿਸਮਤ ਵਿੱਚ ਲਿਖਿਆ ਹੈ। ਪਰ ਜਦੋਂ ਆਮਦਨ ਵਧੇਗੀ ਤਾਂ ਖਰਚੇ ਵੀ ਜ਼ਿਆਦਾ ਹੋ ਸਕਦੇ ਹਨ, ਇਸ ਲਈ ਖਰਚਿਆਂ ਤੇ ਕੰਟਰੋਲ ਰੱਖਿਓ। ਮਹੱਤਵਪੂਰਨ ਮਾਮਲਿਆਂ ਵਿੱਚ ਕਿਸੇ ਫੈਸਲੇ ਤੇ ਪਹੁੰਚਣ ਤੋਂ ਪਹਿਲਾਂ ਕਿਸੇ ਅਨੁਭਵੀ ਤੋਂ ਸਲਾਹ ਲੈ ਲਓ। ਵਪਾਰ ਵਿੱਚ ਵਪਾਰ ਵਿੱਚ ਅਭੂਤਪੂਰਵ ਲਾਭ ਮਿਲਣ ਦੇ ਸੰਕੇਤ ਹਨ। ਇਸ ਵਿੱਚ ਦੋਸਤੋ, ਰਿਸ਼ਤੇਦਾਰਾਂ ਦਾ ਸਹਿਯੋਗ ਮਿਲੇਗਾ। ਮੇਖ ਰਾਸ਼ੀ ਦੇ ਸੁਆਮੀ ਮੰਗਲ ਹਨ, ਇਸ ਲਈ ਇਸ ਰਾਸ਼ੀ ਦੇ ਲੋਕਾਂ ਨੂੰ ਕੰਨਿਆ ਪੂਜਨ ਕਰਦੇ ਸਮੇਂ ਲਾਲ ਰੰਗ ਦੇ ਕੱਪੜੇ ਪਹਿਨਣੇ ਚਾਹੀਦੇ ਹਨ। ਕੰਨਿਆ ਪੂਜਨ ਵਿੱਚ ਕੰਨਿਆਵਾਂ ਦੇ ਪੈਰਾਂ ਵਿੱਚ ਲਾਲ ਆਲਿਤਾ ਲਗਾ ਕੇ ਉਹਨਾਂ ਦੇ ਮੱਥੇ ਤੇ ਰੋਲੀ ਦਾ ਟਿੱਕਾ ਲਗਾਓ ਅਤੇ ਤੋਹਫੇ ਵਿੱਚ ਉਹਨਾਂ ਨੂੰ ਪੜ੍ਹਾਈ ਨਾਲ ਸੰਬੰਧਿਤ ਚੀਜ਼ਾਂ ਭੇਟ ਕਰੋ। ਜੇ ਤੁਸੀਂ ਕੰਨਿਆਵਾਂ ਨੂੰ ਲਾਲ ਰੰਗ ਦੀਆਂ ਚੀਜ਼ਾਂ ਦਿਓਗੇ ਤਾਂ ਇਹ ਤੁਹਾਡੇ ਲਈ ਬਹੁਤ ਹੀ ਲਾਭਦਾਇਕ ਹੋ ਸਕਦਾ ਹੈ। ਇਸ ਤਿਉਹਾਰ ਤੇ ਲਾਲ ਰੰਗ ਦੇ ਫੁੱਲ ਮਾਂ ਦੁਰਗਾ ਤੇ ਚੜਾਓ। ਇਹਨਾਂ ਵਿੱਚ ਗੁੜ, ਗੁਲਾਬ, ਲਾਲ ਕਮਲ ਜਾਂ ਕਿਸੇ ਵੀ ਤਰ੍ਹਾਂ ਦੇ ਲਾਲ ਫੁੱਲਾਂ ਨਾਲ ਪੂਜਾ ਕਰਕੇ ਮਾਂ ਭਗਵਤੀ ਨੂੰ ਖੁਸ਼ ਕਰਕੇ ਰਸ ਰਾਸ਼ੀ ਸੁਆਮੀ ਮੰਗਲ ਨੂੰ ਖੁਸ਼ ਕੀਤਾ ਜਾ ਸਕਦਾ ਹੈ। ਤੁਹਾਨੂੰ ਅਮੀਰ ਹੋਣ ਤੋਂ ਹੁਣ ਕੋਈ ਵੀ ਰੋਕ ਨਹੀਂ ਸਕਦਾ। ਵਾਹਨ ਚਲਾਉਂਦੇ ਸਮੇਂ ਸਾਵਧਾਨੀ ਵਰਤੋ। ਅਗਲੀ ਖੁਸ਼ਕਿਸਮਤ ਰਾਸ਼ੀ ਹੈ ਜੀ ਵ੍ਰਿਸ਼ਭ ਰਾਸ਼ੀ। ਵ੍ਰਿਸ਼ਭ ਰਾਸ਼ੀ ਵਾਲਿਆਂ ਨੂੰ ਦੱਸ ਦਈਏ ਕਿ ਮਾਤਾ ਦੁਰਗਾ ਦੀ ਵਿਸ਼ੇਸ਼ ਕਿਰਪਾ ਤੁਹਾਡੇ ਤੇ ਹੋਣ ਵਾਲੀ ਹੈ। ਮਾਂ ਦੁਰਗਾ ਦਾ ਆਗਮਨ ਵ੍ਰਿਸ਼ਭ ਰਾਸ਼ੀ ਵਾਲਿਆਂ ਲਈ ਬਹੁਤ ਹੀ ਸ਼ੁਭ ਫਲਦਾਇਕ ਹੋਣ ਵਾਲਾ ਹੈ। ਚੰਗੀ ਸਫਲਤਾ ਮਿਲਣ ਦੇ ਯੋਗ ਹਨ। ਧਨ ਲਾਭ ਦੇ ਬਿਹਤਰੀਨ ਮੌਕਿਆਂ ਦੀ ਤਲਾਸ਼ ਹੁਣ ਤੁਹਾਨੂੰ ਹੋਵੇਗੀ। ਤੁਸੀਂ ਇਸ ਦੌਰਾਨ ਜਿਸ ਕੰਮ ਵਿੱਚ ਹੱਥ ਪਾਓਗੇ, ਉਸ ਵਿੱਚ ਚੰਗੀ ਸਫਲਤਾ ਹਾਸਲ ਕਰੋਗੇ। ਕਿਸਮਤ ਦਾ ਚੰਗਾ ਸਾਥ ਮਿਲਣ ਕਾਰਨ ਤੁਹਾਡੀ ਹਰ ਇੱਕ ਇੱਛਾ ਜਲਦ ਤੋਂ ਜਲਦ ਪੂਰੀ ਹੋਵੇਗੀ। ਧਨ ਆਗਮਨ ਦੇ ਰਸਤੇ ਖੁੱਲਣਗੇ। ਆਰਥਿਕ ਸਥਿਤੀ ਵਿੱਚ ਸਕਾਰਾਤਮਕ ਸੁਧਾਰ ਹੋਵੇਗਾ। ਜਿਵੇਂ ਕਿ ਕਹਿੰਦੇ ਹਨ ਕਿ ਪੈਸਿਆਂ ਵਿੱਚ ਖੇਡੋਗੇ। ਕਾਰਜ ਖੇਤਰ ਅਤੇ ਵਪਾਰ ਵਿੱਚ ਵਾਤਾਵਰਣ ਪੂਰੀ ਤਰ੍ਹਾਂ ਤੁਹਾਡੇ ਅਨੁਕੂਲ ਰਹੇਗਾ। ਦੰਪਤੀ ਜੀਵਨ ਵਿੱਚ ਖੁਸ਼ਹਾਲੀ ਆਵੇਗੀ। ਇਸ ਸਮੇਂ ਦੌਰਾਨ ਵਿਦਿਆਰਥੀਆਂ ਨੂੰ ਪ੍ਰੀਖਿਆ ਵਿੱਚ ਸਫਲਤਾ ਮਿਲੇਗੀ। ਨੌਕਰੀ ਪੇਸ਼ਾ ਲੋਕਾਂ ਦੇ ਪ੍ਰਮੋਸ਼ਨ ਦੀ ਸੰਭਾਵਨਾ ਹੈ। ਕਿਸੇ ਵੀ ਕੰਮ ਵਿੱਚ ਹੱਥ ਪਾਉਣ ਤੋਂ ਪਹਿਲਾਂ ਮਾਂ ਦੁਰਗਾ ਦਾ ਧਿਆਨ ਕਰੋ, ਲਾਭ ਜ਼ਰੂਰ ਹੋਵੇਗਾ।
ਵ੍ਰਿਸ਼ਭ ਰਾਸ਼ੀ ਦੇ ਸੁਆਮੀ ਸ਼ੁੱਕਰ ਹਨ ਅਤੇ ਉਹਨਾਂ ਦਾ ਸੰਬੰਧ ਸੁੰਦਰਤਾ ਦੇ ਨਾਲ ਮੰਨਿਆ ਜਾਂਦਾ ਹੈ। ਕੰਨਿਆ ਪੂਜਨ ਵਿੱਚ ਤੁਸੀਂ ਗੁਲਾਬੀ ਰੰਗ ਦੇ ਕੱਪੜੇ ਪਹਿਨੋ ਅਤੇ ਕੰਨਿਆ ਨੂੰ ਸਫੇਦ ਚੀਜ਼ਾਂ ਤੋਹਫੇ ਵਿੱਚ ਦਿਓ। ਇਸ ਦਿਨ ਮਿੱਠੇ ਵਿੱਚ ਖੀਰ ਜ਼ਰੂਰ ਬਣਾਓ ਅਤੇ ਕੰਨਿਆ ਨੂੰ ਇਸ ਨੂੰ ਖਿਲਾਓ। ਮਾਂ ਦੁਰਗਾ ਨੂੰ ਕਮਲ ਦਾ ਹਾਰ ਸ਼ਿੰਗਾਰ ਵਰਗੇ ਫੁੱਲਾਂ ਨਾਲ ਆਰਾਧਨਾ ਕਰੋ। ਇਸ ਨਾਲ ਸ਼ੁੱਕਰ ਦੀ ਸ਼ੁਭਤਾ ਵਿੱਚ ਵਾਧਾ ਹੋਵੇਗਾ। ਅਗਲੀ ਖੁਸ਼ਨਸੀਬ ਰਾਸ਼ੀ ਹੈ ਜੀ ਤੁਲਾ ਰਾਸ਼ੀ। ਤੁਲਾ ਰਾਸ਼ੀ ਵਾਲਿਆਂ ਨੂੰ ਦੱਸ ਦਈਏ ਕਿ ਇਸ ਨਵਰਾਤਰੀ ਦੇ ਵਿੱਚ ਕਿਸਮਤ ਖੁੱਲ੍ਹਣ ਵਾਲੀ ਹੈ। ਨਵਰਾਤਰੀ ਤੁਹਾਡੇ ਮਾਨ ਸਨਮਾਨ ਵਿੱਚ ਚੰਗਾ ਵਾਧਾ ਹੋਵੇਗਾ। ਇਹਨਾਂ ਨੌ ਦਿਨਾਂ ਦੇ ਅੰਦਰ ਕੋਈ ਸ਼ੁਭ ਸਮਾਚਾਰ ਮਿਲ ਸਕਦਾ ਹੈ, ਜਿਸ ਨਾਲ ਤੁਹਾਡੀ ਖੁਸ਼ੀ ਦਾ ਕੋਈ ਟਿਕਾਣਾ ਨਹੀਂ ਰਹੇਗਾ। ਵਪਾਰ ਕਰਨ ਵਾਲੇ ਲੋਕਾਂ ਨੂੰ ਕਈ ਨਵੇਂ ਮੌਕੇ ਜਾਂ ਫਿਰ ਨਵੀਂ ਡੀਲ ਹਾਸਲ ਹੋ ਸਕਦੀ ਹੈ, ਜਿਸ ਨਾਲ ਤੁਹਾਨੂੰ ਬਹੁਤ ਹੀ ਚੰਗਾ ਮੁਨਾਫਾ ਮਿਲ ਸਕਦਾ ਹੈ। ਵਪਾਰ ਵਿੱਚ ਅਚਾਨਕ ਵਾਧਾ ਹੋ ਸਕਦਾ ਹੈ। ਕਾਰਜ ਖੇਤਰ ਵਿੱਚ ਨਵੀਆਂ ਜ਼ਿੰਮੇਵਾਰੀਆਂ ਜਾਂ ਕਾਰਜ ਵਿਸਥਾਰ ਹੋ ਸਕਦਾ ਹੈ। ਧਨ ਦਾ ਆਗਮਨ ਅਜਿਹਾ ਹੋਵੇਗਾ ਜਿਵੇਂ ਕਹਿੰਦੇ ਹਨ ਕਿ ਤੁਹਾਡੀ ਝੋਲੀ ਘੱਟ ਪੈ ਜਾਵੇਗੀ। ਸਭ ਤੁਹਾਡੇ ਅੰਦਾਜ਼ੇ ਤੋਂ ਬਾਹਰ ਹੋਵੇਗਾ। ਮੰਨੋ ਧਨ ਦੀ ਵਰਖਾ ਹੋਵੇਗੀ, ਪਰ ਕੰਮ ਵਿੱਚ, ਵਪਾਰ ਵਿੱਚ ਸੋਚ ਵਿਚਾਰ ਕੇ ਕੰਮ ਕਰੋ। ਭਾਵੁਕਤਾ ਵਿੱਚ ਆ ਕੇ ਫੈਸਲਾ ਨਾ ਲਓ। ਪਰਿਵਾਰ ਦਾ ਸਹਿਯੋਗ ਮਿਲੇਗਾ। ਜੀਵਨ ਸਾਥੀ ਦਾ ਚੰਗਾ ਸਾਥ ਮਿਲੇਗਾ। ਇੱਕ ਨਵੇਂ ਰਿਸ਼ਤੇ ਦੇ ਵਿੱਚ ਬੰਧਨ ਦਾ ਮੌਕਾ ਮਿਲੇਗਾ। ਤੁਲਾ ਰਾਸ਼ੀ ਦੇ ਸੁਆਮੀ ਸ਼ੁੱਕਰ ਨੂੰ ਮੰਨਿਆ ਜਾਂਦਾ ਹੈ। ਇਸ ਲਈ ਕੰਨਿਆ ਪੂਜਨ ਵਿੱਚ ਕੰਨਿਆ ਨੂੰ ਸਫੇਦ ਚੀਜ਼ਾਂ ਜਿਵੇਂ ਖੀਰ ਜਾਂ ਕਲਾਕੰਦ ਖਿਲਾਓ ਅਤੇ ਉਹਨਾਂ ਨੂੰ ਸਫੇਦ ਚੀਜ਼ਾਂ ਦਾ ਦਾਨ ਕਰੋ। ਕਮਲ, ਗੈਂਦਾ, ਜੂਹੀ, ਹਰਸ਼ਿੰਗਾਰ, ਸਦਬਾ, ਕੇਵੜਾ, ਬੇਲਾ, ਚਮੇਲੀ ਵਰਗੇ ਫੁੱਲਾਂ ਨਾਲ ਮਾਂ ਭਗਵਤੀ ਦੀ ਆਰਾਧਨਾ ਕਰੋ। ਮੌਸਮ ਦੇ ਬਦਲਾਵ ਦਾ ਸਿਹਤ 'ਤੇ ਅਸਰ ਪੈ ਸਕਦਾ ਹੈ, ਇਸ ਲਈ ਥੋੜ੍ਹੀ ਜਿਹੀ ਸਾਵਧਾਨੀ ਵਰਤੋ। ਹੁਣ ਅਗਲੀ ਖੁਸ਼ਨਸੀਬ ਰਾਸ਼ੀ ਹੈ ਜੀ ਕੁੰਭ ਰਾਸ਼ੀ। ਕੁੰਭ ਰਾਸ਼ੀ ਲਈ ਪਿਛਲੇ ਕੁਝ ਸਮੇਂ ਭਾਵੇਂ ਪਰੇਸ਼ਾਨੀਆਂ ਭਰਿਆ ਕਿਉਂ ਨਾ ਰਿਹਾ ਹੋਵੇ, ਪਰ ਸ਼ਾਰਦੀय ਨਵਰਾਤਰੀ ਤੋਂ ਸਮਾਂ ਤੁਹਾਡੇ ਅਨੁਕੂਲ ਹੋਣ ਲੱਗੇਗਾ। ਤੁਹਾਡੀ ਨੌਕਰੀ ਵਿੱਚ ਆਉਣ ਵਾਲੀਆਂ ਮੁਸੀਬਤਾਂ ਦੂਰ ਹੋਣਗੀਆਂ। ਤੁਹਾਡੇ ਵਿਰੋਧੀ ਤੁਹਾਡੇ ਪੱਖ ਵਿੱਚ ਆ ਜਾਣਗੇ। ਵਪਾਰ ਵੀ ਆਰਥਿਕ ਸੰਕਟ ਦੂਰ ਹੋਣਗੇ, ਕਿਉਂਕਿ ਤੁਸੀਂ ਕਦੇ ਸੁਪਨੇ ਵਿੱਚ ਨਹੀਂ ਸੋਚਿਆ ਹੋਵੇਗਾ ਲੱਖਪਤੀ ਤਾਂ ਕਿ ਕਰੋੜਪਤੀ ਤੱਕ ਬਣਨ ਵਰਗੀਆਂ ਸਥਿਤੀਆਂ ਪੈਦਾ ਹੋਣਗੀਆਂ। ਪਰ ਨਿਵੇਸ਼ ਸੋਚ ਵਿਚਾਰ ਕਰਕੇ ਹੀ ਕਰੋ। ਫੈਸਲੇ ਲੈਣ ਵਿੱਚ ਜਲਦਬਾਜ਼ੀ ਨਾ ਕਰੋ। ਅਣਜਾਣਿਆਂ ਨਾਲ ਨਾ ਉਲਝੋ, ਨਾ ਹੀ ਅਜਾਈਂ ਕਿਸੇ ਵਿਅਕਤੀ ਤੇ ਭਰੋਸਾ ਕਰੋ। ਤੁਹਾਡੇ ਮਿੱਤਰ ਵੀ ਪਰੇਸ਼ਾਨੀਆਂ ਵਧਾ ਸਕਦੇ ਹਨ। ਸ਼ਨੀ ਦੀ ਸਾਢੇ ਸੱਤੀ ਚੱਲ ਰਹੀ ਹੈ, ਪਰ ਸ਼ਨੀ ਮਹਾਰਾਜ ਹੁਣ ਦਸ਼ਾ ਨਛੱਤਰ ਵਿੱਚ ਪਹੁੰਚਣਗੇ। ਉਹ ਪ੍ਰਭਾਵਸ਼ਾਲੀ ਅਤੇ ਤਾਕਤਵਰ ਬਣ ਗਏ ਹਨ। ਤੁਹਾਡੀ ਰਾਸ਼ੀ ਦੇ ਸੁਆਮੀ ਸ਼ਨੀ ਹਨ। ਜੀਵਨ ਵਿੱਚ ਜੋ ਵੀ ਦਿੱਕਤਾਂ ਆ ਰਹੀਆਂ ਸਨ, ਉਹ ਹੁਣ ਦੂਰ ਹੋਣਗੀਆਂ। ਸ਼ਨੀ ਮਹਾਰਾਜ ਤੁਹਾਨੂੰ ਸਰੀਰਕ ਅਤੇ ਮਾਨਸਿਕ ਨਜ਼ਰੀਏ ਤੋਂ ਤਾਕਤਵਰ ਬਣਾਉਣਗੇ ਤਾਂ ਸਾਰੇ ਸ਼ੁਭ ਸੰਜੋਗ ਤੁਹਾਡੇ ਜੀਵਨ ਵਿੱਚ ਬਦਲਾਅ ਬਦਲਾਵ ਲੈ ਕੇ ਆਉਣਗੇ। ਕਮਲ, ਬੇਲਾ, ਚਮੇਲੀ, ਰਾਤ ਰਾਣੀ ਆਦਿ ਨਾਲ ਮਾਂ ਭਗਵਤੀ ਦੀ ਆਰਾਧਨਾ ਕਰਕੇ ਉਹਨਾਂ ਦੀ ਕਿਰਪਾ, ਸ਼ਨੀ ਦੋਸ਼ਾਂ ਤੋਂ ਮੁਕਤ ਹੋਣ ਦੀ ਮਨੋਕਾਮਨਾ ਪੂਰੀ ਕੀਤੀ ਜਾ ਸਕਦੀ ਹੈ। ਕੁੰਭ ਰਾਸ਼ੀ ਦੇ ਲੋਕ ਜੋ ਕਿਸੇ ਇੱਕ ਕੰਨਿਆ ਨੂੰ ਸੋਨੇ ਦੀ ਛੋਟੀ ਮੋਟੀ ਵਸਤੂ ਦਾਨ ਵਿੱਚ ਦਿੰਦੇ ਹਨ ਤਾਂ ਇਹ ਤੁਹਾਡੇ ਲਈ ਬਹੁਤ ਸ਼ੁਭ ਹੋਵੇਗਾ। ਜਾਂ ਫਿਰ ਤੁਸੀਂ ਕੰਨਿਆ ਨੂੰ ਕੱਪੜੇ ਅਤੇ ਪੜ੍ਹਨ ਦੀ ਸਮੱਗਰੀ ਤੋਹਫੇ ਵਿੱਚ ਦਿਓ ਅਤੇ ਕੰਨਿਆ ਪੂਜਨ ਦੇ ਸਮੇਂ ਨੀਲੇ ਕੱਪੜੇ ਪਹਿਨੋ। ਤਾਂ ਇਹਨਾਂ ਚਾਰ ਰਾਸ਼ੀਆਂ ਦੇ ਸਿਤਾਰੇ ਹੁਣ ਬੁਲੰਦੀਆਂ ਤੇ ਹਨ। ਇਹਨਾਂ ਨੂੰ ਅਮੀਰ ਬਣਨ ਤੋਂ ਕੋਈ ਨਹੀਂ ਰੋਕ ਸਕਦਾ, ਪਰ ਇਸ ਦਾ ਮਤਲਬ ਇਹ ਨਹੀਂ ਕਿ ਬਾਕੀ ਅੱਠ ਰਾਸ਼ੀਆਂ ਲਈ ਇਹ ਸਮਾਂ ਠੀਕ ਨਹੀਂ ਹੈ ਜਾਂ ਚਾਰ ਰਾਸ਼ੀ ਵਾਲੇ ਸਭ ਤੋਂ ਜ਼ਿਆਦਾ ਲਾਭ ਪ੍ਰਾਪਤ ਕਰਨਗੇ। ਉਸ ਤੋਂ ਬਾਅਦ ਮਕਰ ਅਤੇ ਧਨ ਵਾਲਿਆਂ ਲਈ ਵੀ ਇਹ ਸਮਾਂ ਸ਼ੁਭ ਰਹਿਣ ਵਾਲਾ ਹੈ ਅਤੇ ਮਿਥੁਨ, ਕੰਨਿਆ, ਵ੍ਰਿਸ਼ਕ ਅਤੇ ਮਿਥੁਨ, ਕਰਕ, ਕੰਨਿਆ, ਵ੍ਰਿਸ਼ਕ, ਮੀਨ ਅਤੇ ਸਿੰਘ ਰਾਸ਼ੀ ਵਾਲਿਆਂ ਲਈ ਵੀ ਸਮਾਂ ਬਹੁਤ ਲਾਭਕਾਰੀ ਰਹਿਣ ਵਾਲਾ ਹੈ। ਦੋਸਤੋ, ਇਹ ਸੀ ਸਾਡੀ ਅੱਜ ਦੀ ਵੀਡੀਓ ਦੀ ਜਾਣਕਾਰੀ। ਜੇਕਰ ਵੀਡੀਓ ਚੰਗੀ ਲੱਗੀ ਤਾਂ ਅੱਗੇ ਵੀ ਸ਼ੇਅਰ ਕਰ ਦਿਓ ਜੀ। ਧੰਨਵਾਦ।